ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਬਕਾਲਾ ਸਾਹਿਬ ਵਿਖੇ ਸਾਡਾ ਰੋਡ ਸ਼ੋਅ ਸੀਗਾ ਔਰ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਹਿਬ ਦਾ ਕਿ ਜਿਨ੍ਹਾਂ ਦੀ ਰਹਿਨੁਮਾਈ ਹੇਠ ਜਿਹੜਾ ਅੱਜ ਵਰਕਰਾਂ ਨੂੰ ਔਰ ਅਹੁਦੇਦਾਰਾਂ ਨੂੰ ਨਾਲ ਲੈ ਕੇ ਇਹ ਰੋਡ ਸ਼ੋਅ ਕੱਢਿਆ ਗਿਆ ਔਰ ਸਾਡੇ ਸਾਬਕਾ ਐਮਐਲਏ ਭਾਰਦਵਾਜ ਸਾਹਿਬ ਔਰ ਜਿਹੜੀ ਹੋਰ ਸਮੁੱਚੀ ਟੀਮ ਸੀ, ਜਿਹੜੀ ਚੇਅਰਮੈਨ ਸਾਹਿਬ ਜਾਂ ਬਲਾਕ ਸੰਮਤੀ ਦੇ ਜਾਂ ਸਰਪੰਚ, ਕਿ ਸਾਰਿਆਂ ਦੇ ਵਿੱਚ ਇੱਕ ਭਾਰੀ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਿਆ। ਔਰ ਉਸ ਤੋਂ ਬਾਅਦ ਵਿੱਚ ਜਿਹੜੀਆਂ ਮੀਟਿੰਗਸ ਰੱਖੀਆਂ ਗਈਆਂ, ਉਹਨਾਂ 'ਚ ਵੀ ਭਰਵਾਂ ਹੁੰਗਾਰਾ ਮਿਲਿਆ ਔਰ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਵੱਡੀ ਲੀਡ ਦੇ ਨਾਲ ਆਪਣੇ ਹਲਕੇ ਨੂੰ ਜਿਹੜਾ ਕਿ ਉਹ ਜਿਤਾਵਾਂਗੇ। ਔਰ ਮੈਂ ਵੀ ਇਹਨਾਂ ਨੂੰ ਇਹ ਗੱਲ ਕਿਹਾ ਕਿ ਜਿਹੜਾ ਵੀ ਹਲਕਾ, ਜਿਹੜਾ ਪਿੰਡ ਜਿਹੜਾ ਸਭ ਤੋਂ ਵੱਧ ਲੀਡ ਦੇਵੇਗਾ ਜਾਂ ਜਿਹੜਾ ਹਲਕਾ ਸਭ ਤੋਂ ਵੱਧ ਲੀਡ ਦੇਵੇਗਾ, ਸਭ ਤੋਂ ਪਹਿਲਾਂ ਧੰਨਵਾਦ ਕਰਨ ਜਿਹੜਾ ਕਿ ਮੈਂ ਉਹਨਾਂ ਦਾ ਪਹੁੰਚਾਂਗਾ। ਗੱਲ ਇਹ ਹੈ ਕਿ ਭਾਜਪਾ ਕੋਲ ਤਾਂ ਕੋਈ ਹੁਣ ਕੋਈ ਮੁੱਦਾ ਤਾਂ ਹੈ ਨਹੀਂ। ਭਾਜਪਾ ਦਾ ਤਾਂ ਹੁਣ ਵੈਸੇ ਭੋਗ ਪੈ ਚੁੱਕਾ। ਭਾਜਪਾ ਤੇ ਵੀ ਕਹਿੰਦੀ ਹੈ ਚਾਰ ਸੌ ਪਾਰ, ਪਰ ਮੈਨੂੰ ਨਹੀਂ ਲੱਗਦਾ ਇਹ ਡੇਢ ਸੌ ਪਾਰ ਵੀ ਹੋ ਸਕਦੇ। ਪਰ ਭਾਜਪਾ ਦੇ ਹਾਲਾਤ ਜਿਹੜੇ ਮਾੜੇ ਆ। ਅੱਜ ਜਿਹੜੀ ਇਹ ਗੁੱਝੀ ਵੋਟ ਜਿਹੜੀ ਹੈ, ਜਿਹਨੂੰ ਅੰਦਰ ਖਾਤੇ ਵਾਲੀ ਵੋਟ ਕਹਿੰਦੇ ਆ, ਕਿਉਂਕਿ ਲੋਕ ਡਰਦੇ ਆ ਕਿਤੇ ਈਡੀ ਸੀਡੀ ਕੋਈ ਨਾ ਕੁਛ ਕੱਢ ਲੈਂਦੇ ਆ, ਇਸ ਕਰਕੇ ਲੋਕ ਮਨ ਬਣਾਈ ਬੈਠੇ ਆ। ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਵੇਖਣਾ ਚਾਹੁੰਦੇ ਆ, ਮੋਦੀ ਨੂੰ ਭਜਾਉਣਾ ਚਾਹੁੰਦੇ ਆ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ, ਤਾਂ ਕਿ ਉਹ ਜਿਹੜਾ ਦੇਸ਼ ਜਿਹੜਾ ਉਹ ਫਿਰ ਜਿਹੜਾ ਪਹਿਲਾਂ ਦੀ ਤਰ੍ਹਾਂ ਜਿਹੜਾ ਕਿ ਲੋਕ ਉਹਦੇ 'ਚ ਰਹਿ ਸਕਣ, ਕਿਉਂਕਿ ਇਹਨਾਂ ਨੇ ਤਾਂ ਧਰਮਾਂ 'ਚ ਵੰਡਿਆ। ਰਾਹੁਲ ਗਾਂਧੀ ਸੀ ਜਿਨ੍ਹਾਂ ਨੇ ਮੁਹੱਬਤ ਦੀ ਦੁਕਾਨ ਖੋਲ੍ਹ ਕੇ ਇੱਕ ਯਾਤਰਾ ਕੱਢੀ ਔਰ ਯਾਤਰਾ ਦੇ ਵਿੱਚ ਹਰ ਇੱਕ, ਚਾਹੇ ਹਿੰਦੂ ਆ, ਸਿੱਖ ਆ, ਮੁਸਲਮਾਨ, ਈਸਾਈ, ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲੇ। ਉਹ ਅੱਜ ਲੋਕ ਜਿਹੜੇ ਰਾਹੁਲ ਗਾਂਧੀ ਨੂੰ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ। ਗੱਲ ਇਹ ਕਿ ਜੇ ਅਮਿਤ ਸ਼ਾਹ ਜੀ ਰਹਿਣਗੇ ਤੇ ਫਿਰ ਹੀ ਗੱਲ ਬਣੂਗੀ, ਜਦੋਂ ਸਰਕਾਰ ਕਾਂਗਰਸ ਦੀ ਆ ਰਹੀ ਹੈ। ਮੈਂ ਗੱਲ ਕੀਤੀ ਸੀ ਭਾਈ ਸਾਹਿਬ ਦੀ ਕਿ ਭਾਈ ਸਾਹਿਬ ਤਾਂ ਹੋ ਸਕਦਾ ਉਹਨਾਂ ਨੇ ਮੈਨੂੰ ਪੁੱਛਿਆ ਗਿਆ ਪ੍ਰੈਸ ਨੇ ਕਿ ਤੁਹਾਡਾ ਕੀ ਕਹਿਣਾ। ਮੈਂ ਕਿਹਾ ਭਾਈ ਸਾਹਿਬ ਦਾ ਇੱਕ ਏਜੰਡਾ ਹੈ ਕਿ ਮੈਂ ਬਾਹਰ ਆਵਾਂ ਇਕੱਲਾ ਤੇ ਬਾਕੀ ਅੰਦਰ ਰਹਿ ਜਾਣੇ। ਮੇਰਾ ਇਹ ਏਜੰਡਾ ਹੈ ਕਿ ਜੇ ਲੋਕ ਮੇਰੇ ਤੇ ਵਿਸ਼ਵਾਸ ਜਤਾਉਂਦੇ ਨੇ, ਮੈਨੂੰ ਜਿਤਾ ਕੇ ਭੇਜਦੇ ਨੇ, ਮੈਂ ਉਹਦੇ ਨਾਲ ਨਾਲ ਜਿਹੜੇ ਆਪਦੇ ਵਾਅਦੇ ਉਹ ਤਾਂ ਮੈਂ ਪੂਰੇ ਕਰਨੇ ਹੀ ਕਰਨੇ, ਪਰ ਉਹਦੇ ਨਾਲ ਨਾਲ ਬੰਦੀ ਸਿੰਘਾਂ ਦੀ ਜਿਹੜੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਔਰ ਜਿਹੜੀ ਐਨ ਐਸ ਏ ਲੱਗੀ ਆ, ਅੱਗੇ ਤੋਂ ਐਨ ਐਸ ਏ ਕਿਸੇ ਦੇ ਨਾਲ ਲੱਗੇ, ਕਾਨੂੰਨ ਨੂੰ ਜਿਹੜਾ ਰੱਦ ਕਰਾਵਾਂਗੇ। ਉਹਦੇ 'ਚ ਚਾਹੇ ਭਾਈ ਅੰਮ੍ਰਿਤਪਾਲ ਜੀ ਹੋਣ, ਚਾਹੇ ਸਾਡੇ ਪ੍ਰਧਾਨ ਮੰਤਰੀ ਬਾਜੇਕੇ ਹੋਣ ਤੇ ਚਾਹੇ ਸਾਡੇ ਜਲਾਲ ਤੋਂ ਜਿਹੜਾ ਮੁੰਡਾ ਰਣਜੋਤ ਹੋਵੇ, ਚਾਹੇ ਕੋਈ ਵੀ ਹੋਵੇ, ਮੈਂ ਕਿ ਹਰ ਇੱਕ ਲਈ ਜਿਹੜੀ ਲੜਾਈ ਜਿਹੜੀ ਹੈ ਮੈਂ ਲੜ ਸਕਦਾ, ਕਿਉਂਕਿ ਇੱਕ ਬੰਦਾ ਜਿੱਤ ਕੇ ਉੱਥੇ ਕੁਛ ਨਹੀਂ ਕਰ ਸਕਦਾ। ਜੇ ਸਰਕਾਰ ਬਣਦੀ ਹੈ ਤੇ ਦੂਜੇ ਸਾਥੀ ਵੀ ਕਾਂਗਰਸ ਪਾਰਟੀ ਦੇ ਜਿਹੜੇ ਉਹ ਮੇਰਾ ਸਾਥ ਦੇਣਗੇ ਔਰ ਜਦੋਂ ਵੱਡੀ ਗਿਣਤੀ ਦੇ ਵਿੱਚ ਅਸੀਂ ਸਰਕਾਰ ਦੇ ਨਾਲ ਜਾਂ ਰਾਹੁਲ ਗਾਂਧੀ ਜੀ ਜਦੋਂ ਪ੍ਰਧਾਨ ਮੰਤਰੀ ਹੋਣਗੇ, ਜਦੋਂ ਉਹਨਾਂ ਅੱਗੇ ਅਸੀਂ ਇਹ ਗੱਲ ਕਰਾਂਗੇ ਤੇ ਸਾਨੂੰ ਇਹ ਪਤਾ ਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਲੀਡਰ ਆ ਜਿਹੜਾ ਸਾਨੂੰ ਜਵਾਬ ਨਹੀਂ ਦੇਣਗੇ।
ਗੱਲ ਇਹ ਆ ਕਿ ਇਹਨਾਂ ਦਾ ਕੀ, ਇਹ ਤਾਂ ਪੰਦਰਾਂ ਲੱਖ ਵੀ ਕਹਿੰਦੇ ਸੀ ਦਿਆਂਗੇ, ਇਹ ਤਾਂ ਬਹੁਤ ਕੁਝ ਕਹਿੰਦੇ ਆ।
ਪਰ ਕਹਿੰਦੇ ਕਾਂਗਰਸ ਵੀ ਕਹਿੰਦੀ ਹੈ ਕਿ ਕਿਹੜੇ ਹਿਸਾਬ ਨਾਲ ਮੈਨੀਫੈਸਟੋ 'ਚ ਕਹਿੰਦੀ ਲੱਖ ਲੱਖ ਰੁਪਏ ਤੱਕ।
ਜੇ ਗੱਲ ਇਹ ਆ ਕਿ ਇਹ ਤਾਂ ਅਸੀਂ ਅੱਗੇ ਆ ਵੇਖ ਲਓ ਤੁਸੀਂ, ਹਿਮਾਚਲ ਦੇ ਵਿੱਚ ਅਸੀਂ ਕਿਹਾ ਪੰਦਰਾਂ ਸੌ ਰੁਪਈਆ ਅਸੀਂ ਸ਼ੁਰੂ ਕਰਤਾ, ਅਸੀਂ ਸ਼ੁਰੂ ਕਰਤਾ, ਫਾਰਮ ਭਰੇ ਜਾ ਰਹੇ ਆ ਔਰ ਚੋਣ ਜਾਬਤੇ ਤੋਂ ਬਾਅਦ ਦੇ ਵਿੱਚ ਆਪਣਾ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਉਹ ਸ਼ੁਰੂ ਹੋ ਜਾਊਗਾ। ਅਸੀਂ ਜੋ ਕਿਹਾ ਕਾਂਗਰਸ ਨੇ ਕੀਤਾ। ਜੇ ਕਾਂਗਰਸ ਸੂਈ ਤੋਂ ਲੈ ਕੇ ਜਹਾਜ਼ ਤਿਆਰ ਕਰ ਸਕਦੀ ਹੈ ਤੇ ਗੱਲ ਇਹ ਤਾਂ ਕੁਛ ਵੀ ਚੀਜ਼ ਨਹੀਂ। ਅਸੀਂ ਮਸ਼ਹੂਰੀਆਂ ਵਾਲੀ ਸਰਕਾਰ ਨਹੀਂ, ਅਸੀਂ ਕੰਮ ਕਰਨ ਵਾਲੇ ਹਾਂ। ਅੱਜ ਲੋਕ ਸਾਡੇ ਕੰਮ ਨੂੰ ਯਾਦ ਕਰਦੇ ਆ, ਨਾ ਕਿ ਇਹਨਾਂ ਦੇ। ਉਹਨਾਂ ਦੇ ਤਾਂ ਬਹੁਤ ਵਾਅਦੇ ਆ ਵੀਰੇ, ਉਹ ਤਾਂ ਬਹੁਤ ਕੁਛ ਕਹਿੰਦਾ। ਉਹ ਤਾਂ ਇੰਨਾ ਕਿ ਤੁਸੀਂ ਪਤਾ ਕਰ ਲੈਣਾ ਸੀਗਾ ਕਿ ਸੋਫੀ ਸੀ ਜਾਂ ਰੱਜਿਆ ਸੀ, ਕਿਉਂਕਿ ਉਹਨਾਂ ਦਾ ਵਾਅਦਿਆਂ ਦਾ ਵੀ ਪਤਾ ਨਹੀਂ ਨਾ ਲੱਗਦਾ। ਜਿੱਥੇ ਸ਼ਾਮ ਦਾ ਰੋਡ ਸ਼ੋਅ ਹੋਇਆ ਤੇ ਫਿਰ ਤਾਂ ਬਈ ਉਹ ਸਿਰੇ ਲੱਗੇ ਖੜਾ, ਉਹ ਤਾਂ ਪੂਰਾ ਹੋ ਹੀ ਜਾਣਾ। ਅੱਗੇ ਹਜ਼ਾਰ ਰੁਪਈਆ ਵਿਚਾਰੀਆਂ ਬੀਬੀਆਂ ਨੇ ਨਵੇਂ ਪਰਸ ਲੈ ਲਏ, ਉਹ ਵਿਚਾਰੀਆਂ ਵੇਂਹਦੀਆਂ ਪੈਸੇ ਕਦੋਂ ਪਾਵਾਂਗੇ, ਪਰ ਪਰਸ ਮੈਨੂੰ ਲੱਗਦਾ ਘਰੇ ਪਿਆਂ ਦਾ ਹੀ ਖਰਾਬ ਹੋ ਗਿਆ। ਅੱਜ ਲੋਕਾਂ ਨੇ ਜਿਹੜੀ ਕਣਕ ਸੀ ਉਹ ਤੀਹ ਕਿੱਲੋ ਤੋਂ ਪੰਜ ਕਿੱਲੋ ਕਰ ਦਿੱਤੀ, ਸ਼ਗਨ ਸਕੀਮ ਕਿਸੇ ਨੂੰ ਦਿੱਤੀ ਨਹੀਂ ਜਾ ਰਹੀ, ਤੇ ਪੰਜਾਹ ਹਜ਼ਾਰ ਨਾਲ ਕਾਹਦੇ ਤੇ ਜਿੱਤਣਗੇ? ਹਾਂ, ਇਹ ਜ਼ਰੂਰ ਉਹਨਾਂ ਦੀ ਗੱਲ ਆ, ਜਿਵੇਂ ਉਹ ਤੇਰਾਂ ਜ਼ੀਰੋ ਕਹਿੰਦੇ ਨੇ ਕਿ ਜਾਂ ਤੇਰਾਂ ਤੇ ਜਾਂ ਜ਼ੀਰੋ, ਠੀਕ ਹੈ। ਇਸ ਕਰਕੇ ਤੇਰਾਂ ਤਾਂ ਆਉਂਦੀਆਂ ਨੇ, ਜ਼ੀਰੋ ਆਊਗੀ। ਤੇ ਜਿਹੜਾ ਪੰਜਾਹ ਹਜ਼ਾਰ ਕਹਿੰਦੇ ਆ, ਉਹਨਾਂ ਨੂੰ ਪਤਾ ਕਿ ਪੰਜਾਹ ਹਜ਼ਾਰ ਸਾਨੂੰ ਪੈਣੀ ਹੈ, ਬਾਕੀ ਸਾਨੂੰ ਪੈਣੀ ਨਹੀਂ।